ਭਾਈ Narain Singh Chaura ਵੱਲੋਂ ਸੁਖਬੀਰ ਬਾਦਲ ਤੇ ਗੋਲੀ ਚਲਾਉਣ ਅਤੇ gianiharpreetsingh ਕੋਲੋਂ ਸੇਵਾਵਾਂ ਵਾਪਸ ਲੈਣ ਦੇ ਮਾਮਲੇ ਤੇ ਬਲਜੀਤ ਸਿੰਘ ਦਾਦੂਵਾਲ ਦਾ ਬਿਆਨ ਆਇਆ ਹੈ। ਉਹਨਾਂ ਕਿਹਾ ਕਿ ਜਿੰਨਾ ਚਿਰ ਬਾਦਲਾਂ ਦੀ ਹਾਂ ਵਿੱਚ ਹਾਂ, ਓਨਾ ਚਿਰ ਜਥੇਦਾਰ ਚੰਗੇ ਹਨ। ਜਦੋਂ ਉਹਨਾਂ ਦੀ ਸੱਚਾਈ ਸਾਹਮਣੇ ਲਿਆਉਣ ਲੱਗ ਜਾਣ ਤਾਂ ਉਹਨਾਂ ਨਾਲ ਅਜਿਹਾ ਸਲੂਕ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਨੂੰ ਜੋ ਧਾਰਮਿਕ ਸਜ਼ਾ ਮਿਲੀ ਹੈ, ਉਹ ਬੇਅਦਬੀ ਵਰਗੇ ਗੰਭੀਰ ਮਾਮਲਿਆਂ ਦੀ ਸਜ਼ਾ ਅਨੁਸਾਰ ਨਾਕਾਫੀ ਹੈ। ਉਹਨਾਂ ਕਿਹਾ ਕਿ ਭਾਈ Narain Singh Chaura ਨੂੰ ਪੰਥ ਵਿੱਚੋਂ ਛੇਕਣ ਦੀ ਮੰਗ ਬਿਲਕੁਲ ਨਾਜਾਇਜ਼ ਹੈ। ਉਹ ਇੱਕ ਸਿੱਖੀ ਸਿਦਕ ਵਾਲੇ ਸੱਚੇ ਸਿੱਖ ਹਨ। ਭਾਵਨਾਵਾਂ ਵਿੱਚ ਵਹਿ ਕੇ ਉਹਨਾਂ ਨੇ ਇਹ ਕੰਮ ਕੀਤਾ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ ਬਹੁਤ ਗੰਭੀਰ ਹੈ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਭੜਕਾਉਣ ਵਾਲਾ ਹੈ। ਇਸ ਲਈ ਉਹਨਾਂ ਲਈ ਇਹ ਮੰਗ ਕਰਨਾ ਬਿਲਕੁਲ ਹੀ ਨਾਜਾਇਜ਼ ਹੈ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਸਾਡੀ ਨਿੱਤ ਦੀ ਅਰਦਾਸ ਦਾ ਹਿੱਸਾ ਵਾ। ਦੁਨੀਆ ਭਰ ਦੇ ਵਿੱਚ ਬੈਠਾ ਸਿੱਖ ਜਦੋਂ ਨਿੱਤ ਅਰਦਾਸ ਕਰਦਾ ਤੇ ਉਹ ਸੱਚਖੰਡ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਦੀ ਅਰਦਾਸ ਕਰਦਾ। ਅਸੀਂ ਆਪਣੇ ਧੰਨ ਭਾਗ ਸਮਝਦੇ ਹਾਂ ਕਿ ਜਦੋਂ ਵੀ ਸਾਨੂੰ ਗੁਰੂ ਰਾਮਦਾਸ ਦੇ ਦਰ ਦੇ ਦਰਸ਼ਨ ਹੁੰਦੇ ਆ, ਜਦੋਂ ਵੀ ਕੋਈ ਵਿਸ਼ੇਸ਼ ਗਤੀਵਿਧੀਆਂ ਹੁੰਦੀਆਂ ਨੇ, ਤੇ ਉਸ ਵੇਲੇ ਅਸੀਂ ਜਿਵੇਂ ਸਾਡੇ ਮੁਸਲਮਾਨ ਭਰਾਵਾਂ ਦਾ ਮੱਕਾ, ਇਸੇ ਤਰ੍ਹਾਂ ਸਿੱਖਾਂ ਦਾ ਮੱਕਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਾਡਾ ਸਿੱਖ ਪੰਥ ਦਾ ਕੇਂਦਰੀ ਸਥਾਨ ਹੈ, ਸਾਡਾ ਸਿੱਖ ਪ੍ਰਭੂ ਸੱਤਾ ਦਾ ਕੇਂਦਰ ਹੈ ਸ੍ਰੀ akaltakhatsahib. ਅਸੀਂ ਉਸ ਵੇਲੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ, ਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਤੇ ਸ੍ਰੀ akaltakhatsahib ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਦੇ ਇਸ਼ਨਾਨ ਕਰ, ਦਰਸ਼ਨ ਇਸ਼ਨਾਨ ਤੇ ਅਰਦਾਸ ਕਰਨ ਵਾਸਤੇ ਅਸੀਂ ਪਹੁੰਚਦੇ ਹਾਂ। ਅੱਜ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਜੋ ਹਰਿਆਣਾ ਦੇ ਵਿੱਚ 28 ਨਵੰਬਰ ਨੂੰ ਐਲਾਨ ਹੋਇਆ ਸੀ ਔਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਜੋ ਪੰਜ ਸਿੰਘ, ਪੰਜ ਪਿਆਰਿਆਂ ਦੀ ਡਿਊਟੀ ਲੱਗੀ ਸੀ ਸੰਗਤ ਦੇ ਵਿੱਚੋਂ ਕਿ ਉਹਨਾਂ ਨੇ ਸੰਤ ਮਹਾਂਪੁਰਸ਼ਾਂ, ਸਿੱਖ ਸ਼ਖਸੀਅਤਾਂ, ਹਰਿਆਣਾ ਕਮੇਟੀ ਦੇ ਮੌਜੂਦਾ ਸਾਬਕਾ ਮੈਂਬਰ ਸਾਹਿਬਾਨਾਂ, ਸਿੱਖ ਸੰਗਤਾਂ ਦੀ ਰਾਏ ਲੈ ਕੇ ਉਸ ਦੇ ਪ੍ਰਧਾਨ ਦਾ ਐਲਾਨ ਕਰਨਾ ਸੀ। 15 ਦਿਨ ਦਾ ਸਮਾਂ ਸੀ। ਉਹਨਾਂ ਪੰਜ ਸਿੰਘਾਂ ਨੇ ਬੜੀ ਮਿਹਨਤ ਕੀਤੀ, ਥਾਂ ਪੁਰ ਥਾਂ ਤੇ ਜਾ ਕੇ ਮਹਾਂਪੁਰਸ਼ਾਂ ਕੋਲੇ, ਮੈਂਬਰ ਸਾਹਿਬਾਨਾਂ ਕੋਲੇ, ਸੰਗਤਾਂ ਦੇ ਕੋਲ, ਸਿੱਖ ਚਿੰਤਕਾਂ ਦੇ ਕੋਲ ਤੇ ਫੋਨ ਦੇ ਉੱਤੇ ਵੀ ਰਾਏ ਇਕੱਤਰ ਕਰਕੇ ਬਕਾਇਦਾ ਇੱਕ ਡਾਇਰੀ ਤਿਆਰ ਕੀਤੀ। ਉਸ ਡਾਇਰੀ ਤੇ ਹਰੇਕ ਦੀ ਰਾਏ ਆ, ਜਿਨ੍ਹਾਂ ਨੂੰ ਮਿਲੇ ਉਹਨਾਂ ਦੇ ਸਾਈਨ ਵੀ ਆ, ਦਸਤਖਤ ਵੀ ਆ। 13 ਤਰੀਕ ਨੂੰ, 13 ਦਸੰਬਰ 2024 ਨੂੰ ਗੁਰਦੁਆਰਾ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਦੀ ਧਰਤੀ ਤੇ ਪੰਜ ਸਿੰਘਾਂ ਨੇ ਪੰਥ ਦੇ ਭਰੇ ਇਕੱਠ ਵਿੱਚ, ਜਿੱਥੇ ਸਾਡੇ ਪੰਜਾਬ ਚੋਂ ਵੀ ਸਿੱਖ ਜਥੇਬੰਦੀਆਂ ਦੇ ਆਗੂ ਜੰਮੂ ਕਸ਼ਮੀਰ ਤੋਂ ਵੀ ਆਏ ਸੀ ਤੇ ਹਰਿਆਣਾ ਤੋਂ ਵੀ, ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਪ੍ਰਧਾਨ ਦਾ ਐਲਾਨ ਕੀਤਾ। ਮੁੱਖ ਸੇਵਾਦਾਰ ਦੇ ਤੌਰ ਤੇ ਦਾਸ ਦਾ ਨਾਮ ਜਿਹੜਾ ਸੀਗਾ ਉਹ ਪੰਜ ਸਿੰਘਾਂ ਨੇ ਅਨਾਉਂਸ ਕੀਤਾ। ਜੈਕਾਰਿਆਂ ਦੀ ਗੂੰਜ ਵਿੱਚ ਸਾਰੇ ਪੰਥਕ ਇਕੱਠ ਨੇ ਉਸ ਦਾ ਸਮਰਥਨ ਕੀਤਾ ਤੇ ਸਨਮਾਨ ਕੀਤਾ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਭ ਦਾ ਧੰਨਵਾਦ ਕਰਦਾ ਕਿ ਇਹ ਸੇਵਾ ਜਿਹੜੀ ਸੀ ਉਹ ਮੇਰੇ ਜ਼ਿੰਮੇ ਲਾਈ ਗਈ, ਜੋ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ, ਪੰਥਕ ਸੰਘਰਸ਼ ਦੀ ਸੇਵਾ ਪਿਛਲੇ 3 ਦਹਾਕਿਆਂ ਤੋਂ ਦੁਨੀਆ ਭਰ ਦੇ ਵਿੱਚ ਕਰਦੇ ਆ ਰਹੇ ਹਾਂ। ਗੁਰੂ ਦੀ ਕਿਰਪਾ ਦੇ ਸਦਕਾ ਉਹਦੇ ਵਿੱਚ ਇੱਕ ਨਵੀਂ ਜ਼ਿੰਮੇਵਾਰੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਮੁੱਖ ਸੇਵਾਦਾਰ ਦੇ ਤੌਰ ਤੇ, ਕਿਉਂਕਿ ਸਿੱਖ ਮਸਲਿਆਂ ਦੇ ਹੱਲ ਤੇ ਧਾਰਮਿਕ ਚੋਣਾਂ ਲੜਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੀ ਜੋ ਸ਼ੁਰੂਆਤ, ਜੋ ਗਠਨ ਕੀਤਾ ਗਿਆ, ਤੇ ਉਸ ਵੇਲੇ ਹੀ ਅਸੀਂ ਮਨ 'ਚ ਧਾਰਿਆ ਸੀ ਕਿ ਅਸੀਂ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ, akaltakhatsahib ਤੇ ਮੱਥਾ ਟੇਕਣ ਆਉਣਾ। ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਅਹੁਦੇਦਾਰ, ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ, ਅਸੀਂ ਸਾਰੇ ਰਲ ਕੇ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਆਏ ਹਾਂ, ਕਿਉਂਕਿ 19 ਜਨਵਰੀ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਹਰਿਆਣਾ ਸਰਕਾਰ ਨੇ, ਗੁਰਦੁਆਰਾ ਸਿੱਖ ਚੋਣ ਕਮਿਸ਼ਨ ਹੈ ਜਿਹੜਾ ਹਰਿਆਣਾ ਦੇ ਅੰਦਰ, ਹਰਿਆਣਾ ਸਿੱਖ ਗੁਰਦੁਆਰਾ ਚੋਣ ਕਮਿਸ਼ਨ, ਉਹਨਾਂ ਵੱਲੋਂ ਐਲਾਨ ਕੀਤਾ ਹੋਇਆ। ਅੱਜ ਤੋਂ ਨੋਮੀਨੇਸ਼ਨ ਵੀ ਸ਼ੁਰੂ ਨੇ ਉੱਥੇ। ਭਾਵੇਂ ਕਿ ਅਸੀਂ ਚੋਣ ਕਮਿਸ਼ਨਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਇਹ ਸਫਰੇ ਸ਼ਹਾਦਤ, ਜੋ ਸ਼ਹਾਦਤ ਵੱਲ ਸਫ਼ਰ ਤੈਅ ਕੀਤਾ ਸਾਹਿਬਜ਼ਾਦਿਆਂ ਨੇ, ਵੱਡੇ ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦਿਆਂ, ਸਿੰਘਾਂ ਸ਼ਹੀਦਾਂ, ਮਾਤਾ ਗੁਜਰ ਕੌਰ ਨੇ, ਤੇ ਜਿਹਨੂੰ ਅਸੀਂ ਹਰਿਆਣੇ 'ਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਤੌਰ ਤੇ ਮਨਾ ਰਹੀ ਹੈ। ਜਿੱਥੇ ਪੰਜਾਬ 'ਚ ਦੁਨੀਆ ਭਰ 'ਚ ਸਮਾਗਮ ਹੋਣੇ, ਉੱਥੇ ਹਰਿਆਣਾ 'ਚ ਵੀ 9 ਸਮਾਗਮ ਵੱਡੇ। ਕੱਲ੍ਹ ਤੋਂ ਅਨਾਜ ਮੰਡੀ ਸਿਰਸਾ, ਜੋ ਕਾਲਾਂਵਾਲੀ ਦੇ ਵਿੱਚ ਅਨਾਜ ਮੰਡੀ ਕਾਲਾਂਵਾਲੀ ਹੈ ਸਿਰਸਾ 'ਚ, ਉੱਥੋਂ ਇਹਦੀ ਸ਼ੁਰੂਆਤ ਹੋਣੀ ਤੇ 29 ਤੱਕ ਲਗਾਤਾਰ ਇਹ ਸਮਾਗਮ ਜਿਹੜੇ ਆ ਇਹ ਜਾਰੀ ਰਹਿਣੇ ਆ। ਜਿਵੇਂ ਅਨਾਜ ਮੰਡੀ ਕਾਲਾਂਵਾਲੀ ਸਿਰਸਾ 'ਚ ਕੱਲ੍ਹ ਦਿਨ ਦਾ ਸਮਾਗਮ ਹੈ, ਪਰਸੋਂ ਰਾਤ ਦਾ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ, 23 ਨੂੰ ਦਿਨ ਦਾ ਗੁਰਦੁਆਰਾ ਨਿੰਮ ਸਾਹਿਬ ਕੈਥਲ ਆ, 24 ਨੂੰ ਗੁਰਦੁਆਰਾ ਮੰਜੀ ਸਾਹਿਬ ਜੀਂਦ ਆ ਰਾਤ ਦਾ, 25 ਨੂੰ ਗੁਰਦੁਆਰਾ ਸੀਸਗੰਜ ਸਾਹਿਬ ਤਰਾਵੜੀ ਕਰਨਾਲ ਆ, 26 ਨੂੰ ਸਾਡਾ ਜਿਹੜਾ ਮੁੱਖ ਸਮਾਗਮ ਆ ਕੁਰੂਕਸ਼ੇਤਰ ਪਾਤਸ਼ਾਹੀ ਛੇਵੀਂ, ਜਿਹੜਾ ਕਿ ਭਾਰਤ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਵੱਲੋਂ ਵੀ ਨੈਸ਼ਨਲ ਡੇ ਦੇ ਤੌਰ ਤੇ ਮਨਾਉਣ ਦਾ ਐਲਾਨ ਕੀਤਾ ਹੋਇਆ। ਪਿਛਲੇ ਸਾਲ ਵੀ ਦੁਨੀਆ ਭਰ 'ਚ ਮਨਾਇਆ ਗਿਆ, ਜਿੱਥੇ ਭਾਰਤ ਦੇ ਗਵਰਨਰ ਹਾਊਸਾਂ ਦੇ ਅੰਦਰ, ਉੱਥੇ ਵਿਦੇਸ਼ਾਂ 'ਚ ਵੀ ਭਾਰਤੀ ਸਫਾਰਤਖਾਨਿਆਂ ਦੇ ਅੰਦਰ ਛੋਟੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੁੰਦਿਆਂ 26 ਦਸੰਬਰ ਦਾ ਦਿਨ ਜਿਹੜਾ ਸੀ ਉਹ ਮਨਾਇਆ ਗਿਆ, ਉਹਨਾਂ ਸਾਹਿਬਜ਼ਾਦਿਆਂ ਨੂੰ ਸਜਦਾ ਕੀਤਾ ਗਿਆ। ਔਰ ਇਸੇ ਤਰ੍ਹਾਂ ਇਹ ਜਿਹੜਾ ਸਾਡਾ ਸਮਾਗਮ ਹੈ ਉਹ ਗੁਰਦੁਆਰਾ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਆ 26 ਦਾ, 27 ਦਿਨ ਦਾ ਹਰਿਆਣਾ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਧ, ਉਹਨਾਂ ਦੇ ਨਗਰ ਗੁਰਦੁਆਰਾ ਸਿੰਘ ਸਭਾ ਅਸੰਧ ਵਿਖੇ ਆ। ਔਰ 28 ਰਾਤ ਦਾ ਗੁਰਦੁਆਰਾ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ ਪੰਚਕੂਲਾ, 29 ਨੂੰ ਗੁਰਦੁਆਰਾ ਪੰਜੋਖਰਾ ਸਾਹਿਬ ਅੰਬਾਲਾ, ਜਿੱਥੇ ਗੁਰੂ ਸਾਹਿਬ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਨੇ ਗੂੰਗੇ ਤੋਂ ਗੀਤਾ ਦੇ ਅਰਥ ਕਰਵਾਏ ਸੀ। ਸੋ ਇਹ ਵੱਡੇ ਸਮਾਗਮ ਨੇ। ਉਸ ਤੋਂ ਬਾਅਦ ਅਸੀਂ ਜਿਹੜੀਆਂ ਧਾਰਮਿਕ ਚੋਣਾਂ ਨੇ ਉਹਦੇ ਵੱਲ ਵੀ ਰੁਖ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਆਜ਼ਾਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਜਿੰਨੇ ਵੀ ਮੈਂਬਰ ਸਾਹਿਬਾਨ 40 ਜਿਹੜੇ ਅਹੁਦੇਦਾਰ ਨੇ, ਉਹ ਵੀ ਅਸੀਂ ਐਲਾਨਣੇ, ਕਿਉਂਕਿ ਮਹਾਂਪੁਰਸ਼ਾਂ ਨੇ ਕੱਲ੍ਹ ਵੀ ਇੱਕ ਪੰਥਕ ਇਕੱਤਰਤਾ ਲਈ ਮੀਟਿੰਗ ਕੀਤੀ ਸੀ ਕੁਰੂਕਸ਼ੇਤਰ, ਤੇ ਉਹਨਾਂ ਨੇ ਸਮਾਂ ਮੰਗਿਆ ਪੰਥਕ ਏਕਤਾ ਲਈ, 24 ਤਰੀਕ ਦੀ ਫਿਰ ਮੀਟਿੰਗ ਰੱਖੀ ਹੈ। ਤੇ ਅਸੀਂ ਆਪਣੇ ਉਮੀਦਵਾਰਾਂ ਦਾ ਐਲਾਨ 24 ਤਰੀਕ ਤੱਕ ਉਲੀਕਿਆ ਕਿ ਮਹਾਂਪੁਰਸ਼ ਪੰਥਕ ਏਕਤਾ ਲਈ ਜੋ ਉਪਰਾਲਾ ਕਰ ਰਹੇ, ਸਾਰੇ ਇਕਮਤ ਹੋ ਕੇ ਇੱਕ ਉਮੀਦਵਾਰ ਹੋਵੇ, ਇਹ ਮਹਾਂਪੁਰਸ਼ਾਂ ਦਾ ਸਿੱਖ ਜਾਵੇ। ਉਹਦੇ 'ਚ ਅਸੀਂ ਸਭ ਤੋਂ ਪਹਿਲ ਕੀਤੀ ਹੈ ਪਹਿਲਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਸ਼੍ਰੋਮਣੀ ਅਕਾਲੀ ਦਲ ਆਜ਼ਾਦ ਨੇ, ਕਿ ਮਹਾਂਪੁਰਸ਼ ਉਪਰਾਲਾ ਕਰਨ, ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕਰਨ। ਸਾਡੇ ਵੱਲੋਂ ਪਹਿਲ ਆ ਕਿ ਜੋ ਵੀ ਨਿਰਪੱਖ ਫੈਸਲਾ ਮਹਾਂਪੁਰਸ਼ ਦੇਣਗੇ, ਉਹਦੇ ਨਾਲ ਅਸੀਂ ਜਿਹੜੀ ਆ ਉਹ ਸਹਿਮਤੀ ਪ੍ਰਗਟਾਉਂਦੇ ਹਾਂ। ਔਰ ਇਸ ਦੇ ਨਾਲ ਹੀ ਮੈਂ ਕਹਿਣਾ ਚਾਹੁੰਦਾ ਕਿ ਅੱਜ ਅਸੀਂ ਸਾਰੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਧ ਦਾਸ, ਸਾਡੇ ਨਾਲ ਸੀਨੀਅਰ ਮੀਤ ਪ੍ਰਧਾਨ ਜਿਹੜੇ ਸਾਡੇ ਸਰਦਾਰ ਸੁਦਰਸ਼ਨ ਸਿੰਘ ਅੰਬਾਲਾ, ਮੀਤ ਪ੍ਰਧਾਨ ਬੀਬੀ ਰਵਿੰਦਰ ਕੌਰ ਹੈ, ਔਰ ਇਸੇ ਤਰ੍ਹਾਂ ਜਨਰਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ, ਮੀਤ ਸਕੱਤਰ ਨੇ ਗੁਲਾਬ ਸਿੰਘ ਮੂਣਕ, ਸਾਡੇ ਐਗਜ਼ੈਕਟਿਵ ਮੈਂਬਰ, ਸਾਡੇ ਮੈਂਬਰ ਸਾਹਿਬਾਨ, ਔਰ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦਾ ਮੁੱਖ ਸੇਵਾਦਾਰ ਔਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਸੀਨੀਅਰ ਮੀਤ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਧ, ਔਰ ਸਾਡੇ ਜਿਹੜੇ ਚਾਰ ਮੀਤ ਪ੍ਰਧਾਨ ਨੇ ਉਹਨਾਂ ਦੇ ਵਿੱਚੋਂ ਵੀ ਸਾਡੇ ਸਰਦਾਰ ਸਵਰਨ ਸਿੰਘ ਬੁੰਗਾ ਟਿੱਬੀ, ਸਰਦਾਰ ਮਲਕੀਤ ਸਿੰਘ ਪੰਨੀਵਾਲਾ, ਸਰਦਾਰ ਅਜੈਬ ਸਿੰਘ ਨਿਮਨਾਬਾਦ, ਔਰ ਇਸੇ ਤਰ੍ਹਾਂ ਜਿਹੜੇ ਸਾਡੇ ਮੀਤ ਪ੍ਰਧਾਨ ਸਰਦਾਰ ਸੁਦਰਸ਼ਨ ਸਿੰਘ ਅੰਬਾਲਾ, ਚਾਰ ਇੱਕ ਸਕੱਤਰ ਜਨਰਲ ਨੇ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ, ਚਾਰ ਜਨਰਲ ਸਕੱਤਰ ਨੇ ਸਾਡੇ ਸਰਦਾਰ ਸਤਿੰਦਰ ਸਿੰਘ ਮੰਟਾ, ਸਰਦਾਰ ਗੁਰਪ੍ਰਸਾਦ ਸਿੰਘ ਫਰੀਦਾਬਾਦ, ਔਰ ਸਰਦਾਰ ਇਸੇ ਤਰ੍ਹਾਂ ਜਿਹੜੇ ਸਾਡੇ ਨਾਲ ਸਾਥੀ ਆਏ ਆ, ਹੋਰ ਵੀ ਮੈਂਬਰ ਸਾਹਿਬਾਨ ਸਰਦਾਰ।